ਨਹੀਂ ਸੋਚਿਆ ਸੀ ਕਿ ਇਹ ਸਰਕਾਰ ਗੁਰੂ ਘਰਾਂ ਨੂੰ ਨਿਸ਼ਾਨਾ ਬਣਾਊਗੀ, ਗੁਰੂ ਘਰਾਂ ਤੇ ਹਮਲੇ ਕਰੂਗੀ। ਮੈਂ ਸਮਝਦਾ ਕਿ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਸੱਤਾ ਦਾ ਹੰਕਾਰ ਜਿਹੜਾ ਉਹ ਇਸ ਕਦਰ ਹੋ ਗਿਆ ਕਿ ਉਹ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਵੀ ਟਕਰਾ ਲੈਂਦੇ ਆ, ਉਹ ਗੁਰੂ ਘਰਾਂ ਦੇ ਉੱਪਰ ਵੀ ਸਵਾਲ ਖੜੇ ਕਰ ਦਿੰਦੇ ਆ, ਗੁਰੂ ਘਰਾਂ ਦੀ ਸਾਖ ਨੂੰ ਧੱਕਾ ਲਾਣਾ, ਔਰ ਪਿੱਛੇ ਗੁਰੂ ਰਵਿਦਾਸ ਗੁਰੂ ਘਰ ਤੇ ਹਮਲਾ ਕਰ ਦਿੱਤਾ ਧੁਲੇਤੇ ਦੇ ਵਿੱਚ। ਤੋਂ ਬਹੁਜਨ ਸਮਾਜ ਪਾਰਟੀ ਦਾ ਅੱਜ ਇੱਥੇ ਆ ਕੇ ਗੁਰੂ ਘਰ ਚੋਂ ਗੁਰੂ ਸਾਹਿਬ ਦਾ ਆਸ਼ੀਰਵਾਦ ਪ੍ਰਾਪਤ ਕਰਨਾ ਔਰ ਪ੍ਰਬੰਧਕ ਕਮੇਟੀ, ਬਹੁਜਨ ਸਮਾਜ ਪਾਰਟੀ ਦਾ ਪ੍ਰਬੰਧਕ ਕਮੇਟੀ ਦੇ ਨਾਲ ਡਟ ਕੇ ਚਟਾਨ ਦੀ ਤਰ੍ਹਾਂ ਖੜੇ ਹੋਣਾ, ਐਲਾਨ ਕਰਨਾ ਕਿ ਪੰਜਾਬ ਸਰਕਾਰ ਦੇ ਕਿਸੇ ਵੀ ਜ਼ਬਰ ਦਾ ਮੁਕਾਬਲਾ, ਦੇਖੋ ਲੱਖਾਂ ਸੰਗਤਾਂ ਦੀ ਸੈਂਟੀਮੈਂਟਸ, ਧਾਰਮਿਕ ਭਾਵਨਾਵਾਂ ਇੱਥੇ ਗੁਰੂ ਘਰ ਨਾਲ ਜੁੜੀਆਂ ਹੋਈਆਂ। ਤੋ ਸਰਕਾਰ ਕੀ ਕਰ ਰਹੀ ਹੈ? ਜਿਹੜਾ ਕੰਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦੇਖਣਾ ਚਾਹੀਦਾ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਦੇਖਣਾ ਚਾਹੀਦਾ, ਉਹ ਕੰਮ ਮੁੱਖ ਮੰਤਰੀ ਜੀ ਆਪਣੇ ਸਿਰ ਤੇ ਲੈ ਕੇ ਤੁਰੇ ਹੋਏ ਆ। ਪੰਜਾਬ ਦੇ ਅੰਦਰ ਕਿਸੇ ਵੀ ਵਾਅਦੇ ਤੇ ਇਹ ਖਰੇ ਨਹੀਂ ਉਤਰੇ। ਇਹ ਜਿਹੜਾ ਇਹ ਸਾਰੀ ਐਕਸਰਸਾਈਜ਼ ਚੱਲ ਰਹੀ ਆ, ਕਿਉਂਕਿ ਲੋਕ ਹੁਣ ਇਹਨਾਂ ਨੂੰ ਪੁੱਛਣ ਲੱਗੇ ਆ ਕਿ ਵੀ ਚਾਰ ਸਾਲ ਪਹਿਲਾਂ ਤੁਸੀਂ ਪ੍ਰੋਮਿਸ ਕੀਤਾ ਸੀ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਲਈ ਜ਼ਿੰਮੇਵਾਰ ਦੋਸ਼ੀਆਂ ਨੂੰ ਸਜ਼ਾ ਦੇਵਾਂਗੇ, ਤੁਸੀਂ ਤਾਂ ਕਿਸੇ ਇੱਕ ਨੂੰ ਸਜ਼ਾ ਨਹੀਂ ਦਿੱਤੀ। ਇਹ ਸਿਰਫ ਧਿਆਨ ਭਟਕਾਉਣ ਦੀ ਕੋਸ਼ਿਸ਼ ਹੈ। ਗਰੰਟੀ ਦਿੱਤੀ ਸੀ ਕਿ ਤਿੰਨ ਮਹੀਨਿਆਂ 'ਚ ਪੰਜਾਬ 'ਚ ਡਰੱਗ ਖਤਮ ਕਰ ਦਿਆਂਗੇ, ਤੇ ਚਾਰ ਸਾਲ ਬਾਅਦ ਵੀ ਡਰੱਗ ਦੀ ਹੋਮ ਡਿਲੀਵਰੀ ਕੰਟੀਨਿਊ ਜਾਰੀ ਹੈ। ਫੇਲ ਹੋ ਗਈ ਸਰਕਾਰ। ਪੰਜਾਬ ਦੇ ਅੰਦਰ ਬੇਰੁਜ਼ਗਾਰੀ ਦੇ ਮੁੱਦੇ ਤੇ ਫੇਲ ਹੋ ਗਈ। ਪੰਜਾਬ ਦੇ ਨੌਜਵਾਨ ਵਿਦੇਸ਼ਾਂ ਵਿੱਚ ਜਾ ਕੇ ਫੌਜ ਵਿੱਚ ਭਰਤੀ ਕਰਕੇ ਮਰਵਾਏ ਜਾ ਰਹੇ ਆ। ਜਿਹੜੇ ਮਨੁੱਖੀ ਤਸਕਰ ਹੈ ਉਹਨਾਂ ਦੇ ਵਿਰੁੱਧ ਕੋਈ ਕਾਰਵਾਈ ਨਹੀਂ ਹੋ ਰਹੀ। ਔਰ ਪੰਜਾਬ ਦੇ ਵਿੱਚ ਇਹਨਾਂ ਦੀ ਸਿੱਖਿਆ ਕ੍ਰਾਂਤੀ ਫੇਲ ਹੋ ਗਈ, ਸਿਹਤ ਕ੍ਰਾਂਤੀ ਫੇਲ ਹੋ ਗਈ, ਸੈਂਡ ਮਾਫੀਆ ਉਵੇਂ ਹੀ ਡਟਿਆ ਪਿਆ ਜਿੱਦਾਂ ਪਹਿਲੀਆਂ ਸਰਕਾਰਾਂ 'ਚ ਆਪਣਾ ਪੰਜਾਬ ਦੇ ਰਿਸੋਰਸਸ ਨੂੰ ਲੁੱਟਦਾ ਸੀ। ਦੋ ਲੱਖ ਬਹੱਤਰ ਹਜ਼ਾਰ ਕਰੋੜ ਤੇ ਇਹਨਾਂ ਨੂੰ ਪੰਜਾਬ ਮਿਲਿਆ ਕਰਜ਼ਾ ਜਦੋਂ ਇੰਨਾ ਸੀ, ਚਾਰ ਲੱਖ ਸਤਾਰਾਂ ਹਜ਼ਾਰ ਕਰੋੜ ਤੇ ਇਕੱਤੀ ਮਾਰਚ ਤੱਕ ਲੈ ਜਾਣਾ, ਤੀਹ ਹਜ਼ਾਰ ਪ੍ਰਾਪਰਟੀਆਂ ਪੰਜਾਬ ਦਾ ਵੇਚਣ ਦੀ ਤਿਆਰੀ ਕਰ ਲਈ ਉਹ ਆ। ਜਦੋਂ ਨੌਜਵਾਨ ਰੁਜ਼ਗਾਰ ਮੰਗਦੇ ਆ ਤਾਂ ਧੀਆਂ ਦੇ ਬਾਲ ਨੋਚਦੇ ਆ, ਕੱਪੜੇ ਪਾੜਦੇ ਆ, ਐਦਾਂ ਜਾਬਰਾਂ ਦੀ ਤਰ੍ਹਾਂ ਪੇਸ਼ ਆਉਂਦੇ ਆ ਕਿ ਜਿੱਦਾਂ ਇੱਥੇ ਲੋਕਤੰਤਰ ਨਹੀਂ, ਇੱਥੇ ਤਾਨਾਸ਼ਾਹੀ ਹੁੰਦੀ ਹੈ। ਸੋ ਇਸ ਕਰਕੇ ਇਹ ਤਾਨਾਸ਼ਾਹ ਸੋਚ ਹੈ ਕਿ ਗੁਰੂ ਘਰਾਂ ਤੇ ਹਮਲੇ।
ਵਿਚਾਰਕ ਹਮਲੇ, ਕਦੀ ਉਹ ਗੋਲਕਾਂ ਦਾ ਹਿਸਾਬ ਪੁ- ਪੁੱਛਦੇ ਆ। ਮੈਂ ਕਹਿੰਦਾ ਮੁੱਖ ਮੰਤਰੀ ਜੀ ਨੂੰ ਇਹ ਕਿਹਨੇ ਅਧਿਕਾਰ ਦੇ ਦਿੱਤਾ? ਹਰੇਕ ਪਿੰਡ 'ਚ ਅਸੀਂ ਗੁਰਦੁਆਰੇ ਬਣਾਏ, ਹਰੇਕ ਪਿੰਡ ਵਿੱਚ ਗੋਲਕ ਰੱਖੀ, ਉਹ ਗੋਲਕ ਦੇ ਪੈਸੇ ਨਾਲ ਗੁਰੂ ਘਰਾਂ ਦਾ ਪ੍ਰਬੰਧ ਚੱਲਦਾ। ਮੁੱਖ ਮੰਤਰੀ ਨੂੰ ਇਹ ਕਿਹਨੇ ਹੱਕ ਦੇ ਦਿੱਤਾ? ਉਹ ਆਪਣਾ ਪੰਜਾਬ ਦਾ ਬਜਟ ਸਵਾਰ ਲਵੇ, ਪੰਜਾਬ ਸੰਭਾਲ ਲਵੇ। ਪੰਜਾਬ ਸੰਭਾਲਿਆ ਨਹੀਂ ਜਾਂਦਾ, ਇਸੇ ਕਰਕੇ ਸਾਨੂੰ ਪੰਜਾਬ ਸੰਭਾਲੋ ਮੁਹਿੰਮ ਚਲਾਣੀ ਪਈ ਆ। ਤੋ ਮੈਂ ਅੱਜ ਗੁਰੂ ਘਰ 'ਚ ਜਿੱਥੇ ਸੀਸ ਝੁਕਾਉਣਾ, ਉੱਥੇ ਅਸੀਂ ਪ੍ਰਬੰਧਕ ਕਮੇਟੀ ਨੂੰ ਇਹ ਵਿਸ਼ਵਾਸ ਦੇਣ ਲਈ ਆਏ ਆ ਕਿ ਬਹੁਜਨ ਸਮਾਜ ਪਾਰਟੀ ਦੀ ਪੂਰੀ ਸ਼ਕਤੀ ਗੁਰੂ ਘਰ ਦੇ ਨਾਲ, ਪ੍ਰਬੰਧਕ ਕਮੇਟੀ ਦੇ ਨਾਲ। ਸਰਕਾਰ ਅਗਰ ਕੋਈ ਜ਼ਬਰ ਧੱਕੇਸ਼ਾਹੀ ਕਰੂਗੀ ਤਾਂ ਸਰਕਾਰ ਨੂੰ ਮੂੰਹ ਤੋੜਵਾਂ ਜਵਾਬ ਦੇਵਾਂਗੇ। ਔਰ ਮੈਂ ਇੱਥੇ ਦੇ ਇਲਾਕੇ ਦੇ ਐਮਐਲਏ ਸਾਹਿਬ ਨੂੰ ਵੀ ਕਹਿਣਾ ਚਾਹੁੰਦਾ ਕਿ ਤੁਹਾਨੂੰ ਇਹ ਸਪਸ਼ਟ ਕਰਨਾ ਚਾਹੀਦਾ ਕਿ ਜਿਹੜਾ ਉਹਨਾਂ ਨੇ ਬਿਆਨ ਦਿੱਤਾ ਕਿ ਰਸੋਈ ਚੋਂ ਮਿਲੇ ਆ ਗੁਰੂ ਸਾਹਿਬ ਅਹ, ਦੇ ਸਰੂਪ, ਮਤਲਬ ਪਹਿਲੀ ਤਾਂ ਗੱਲ ਗੁੰਮਸ਼ੁਦਾ ਕਹਿਣਾ, ਅਸੀਂ ਲੱਭ ਲਏ ਕਹਿਣਾ, ਇਹ ਸ਼ਬਦ ਜਿਹੜੇ ਆ ਇਹ ਧਾਰਮਿਕ ਮਰਿਆਦਾ ਦੇ ਖਿਲਾਫ। ਔਰ ਲੋਕਲ ਐਮਐਲਏ ਅਗਰ ਇਹ ਜਿਹੜੇ ਬੇਅਦਬੀ ਵਾਲੇ ਸ਼ਬਦ ਮੁੱਖ ਮੰਤਰੀ ਸਾਹਿਬ ਨੇ ਵਰਤੇ ਆ ਗੁਰੂ ਘਰ ਦੇ ਲਈ, ਗੁਰੂ ਗ੍ਰੰਥ ਸਾਹਿਬ ਦੇ ਲਈ, ਅਗਰ ਉਹਦੇ ਨਾਲ ਨਹੀਂ ਤਾਂ ਉਹ ਅਸਤੀਫਾ ਦੇਵੇ ਆਮ ਪਾਰਟੀ ਤੋਂ। ਕੀ ਕਰ ਰਹੇ ਉੱਥੇ ਉਹ?